ਟਰੱਕ ਡਰਾਈਵਰ ਦੁਆਰਾ 4 ਲੇਨ ਹਾਈਵੇ ਦੇ ਉੱਪਰ ਉਸ ਥਾਂ ਤੋਂ ਯੂ ਟਰਨ ਮਾਰ ਦਿੱਤਾ ਜਾਂਦਾ ਜਿੱਥੇ ਯੂ ਟਰਨ ਮਾਰਨ ਦੀ ਜਗ੍ਹਾ ਹੀ ਨਹੀਂ ਹੁੰਦੀ। ਪਹਿਲਾਂ ਵੀ ਕਿਸੇ ਕ੍ਰਿਮੀਨਲ ਕੇਸ ਦੇ ਵਿੱਚ ਨੌਜਵਾਨ ਸੀ ਤੇ ਹੁਣ ਪੰਜਾਬ ਦੇ ਨਾਲ ਸੰਬੰਧਿਤ ਆ ਕਿ ਅਜਿਹਾ ਇੱਕ ਗਲਤੀ ਕੀਤੀ ਕਿ ਹੁਣ ਸਾਰੇ ਭਾਰਤੀਆਂ ਨੂੰ ਜਾਂ ਫਿਰ ਹੋਰ ਬਹੁਤ ਸਾਰੇ ਵਿਦੇਸ਼ਾਂ ਦੇ ਜਿਹੜੇ ਨਾਗਰਿਕ ਨੇ ਉਹਨਾਂ ਨੂੰ ਭੁਗਤਣਾ ਪੈ ਜਾਣਾ।
5 ਕਰੋੜ ਦੇ ਕਰੀਬ ਕਿਹਾ ਜਾ ਰਿਹਾ ਕਿ ਫਾਈਲਾਂ ਦੀ ਮੁੜ ਤੋਂ ਜਾਂਚ ਹੋਏਗੀ, ਜਾਂ ਜਿਹੜੇ ਵੀਜ਼ੇ ਹਜੇ ਅਪਲਾਈ ਕੀਤੇ ਹੋਏ ਨੇ, ਫਾਈਲਾਂ ਲੱਗੀਆਂ ਹੋਈਆਂ ਨੇ, ਉਹਨਾਂ ਦੇ ਪਿੱਛੇ ਜਿਹੜੇ ਪਰਿਵਾਰ ਨੇ, ਮਤਲਬ ਕਿੰਨੇ ਪਰਿਵਾਰਾਂ ਦਾ ਭਵਿੱਖ ਉਸ ਵਿਅਕਤੀ ਨੇ ਦਾਅ 'ਤੇ ਲਾ ਦਿੱਤਾ।
ਹੂੰ ਹੂੰ
ਉਹ ਤਾਂ ਪਹਿਲਾਂ ਅਮਰੀਕਾ ਦੇ ਵਿੱਚ ਗਿਆ ਹੀ ਗੈਰ ਕਾਨੂੰਨੀ ਤਰੀਕੇ ਨਾਲ ਹੋਇਆ, ਰਹਿ ਹੀ ਇਲੀਗਲ ਤਰੀਕੇ ਨਾਲ ਰਿਹਾ ਸੀਗਾ।
ਹੂੰ 12 ਸਵਾਲਾਂ ਚੋਂ 10 ਗਲਤ ਹੋ ਜਾਂਦੇ ਨੇ। ਜਦੋਂ ਟ੍ਰੈਫਿਕ ਨਿਯਮਾਂ ਦੇ ਜਿਹੜੇ ਚਿੰਨ੍ਹ ਨੇ ਉਹਨਾਂ ਦੀ ਪਛਾਣ ਕਰਾਈ ਜਾਂਦੀ ਹੈ, 4 ਦੇ ਵਿੱਚੋਂ 3 ਗਲਤ ਹੋ ਜਾਂਦੇ ਨੇ। ਉਹ ਕਹਿੰਦੇ ਕਿ ਲਾਇਸੈਂਸ ਕਿਵੇਂ ਜਾਰੀ ਹੋਇਆ? ਹੂੰ
ਟਰੱਕਿੰਗ ਕੰਪਨੀ ਨੇ ਹੋ ਸਕਦਾ ਕਿ ਲੈ ਦੇ ਕੇ ਵੀ ਭਾਈ ਤੇਰੀ ਤਨਖਾਹ 'ਚੋਂ ਪੈਸੇ ਕੱਟਾਂਗੇ ਤੇ ਇੰਨੇ ਪੈਸੇ ਤੇਰੇ ਲਾਇਸੈਂਸ ਬਣਾਉਣ ਤੇ ਲੱਗਣਗੇ, ਉਹਦਾ ਲਾਇਸੈਂਸ ਹੋ ਸਕਦਾ ਕਿ ਇਦਾਂ ਹੀ ਅੰਡਰ ਦੀ ਟੇਬਲ ਬਣ ਗਿਆ ਹੋਵੇ, ਜਿਵੇਂ ਆਪਣੇ ਇੱਥੇ ਪੰਜਾਬ 'ਚ ਜਾਂ ਭਾਰਤ ਦੇ ਵਿੱਚ ਬਣ ਜਾਂਦੇ ਨੇ।
ਹੂੰ ਬਿਲਕੁਲ।
ਜਿਹੜਾ ਉਹਦੇ ਨਾਲ ਦਾ ਕੋ ਡਰਾਈਵਰ ਹੈ, ਜੇਕਰ ਉਹ ਮੋਬਾਈਲ ਫੋਨ ਦੇ ਵਿੱਚ ਨਾ ਰੁੱਝਿਆ ਹੁੰਦਾ ਤਾਂ ਹੋ ਸਕਦਾ ਕਿ ਉਹ ਉਸ ਨੂੰ ਦੱਸ ਦਿੰਦਾ ਕਿ ਬਾਈ ਇੱਥੇ ਆਪਾਂ ਯੂ ਟਰਨ ਨਹੀਂ ਲੈਣਾ ਹੈਗਾ, ਇੱਥੇ ਗਲਤ ਯੂ ਟਰਨ ਲਿਆ ਜਾ ਰਿਹਾ।
ਹੂੰ ਹੂੰ ਹੂੰ
ਵੀ ਉਹਨੇ ਕਿੰਨੇ ਬੰਦਿਆਂ ਦੇ ਵੀਜ਼ੇ ਜਿਹੜੇ ਨੇ ਉਹਨਾਂ ਦੇ ਉੱਤੇ ਸਵਾਲੀਆ ਨਿਸ਼ਾਨ ਲਾਤਾ, ਜਿਨ੍ਹਾਂ ਦੇ ਵੀਜ਼ੇ ਹਜੇ ਲੱਗਣੇ ਸੀ।
ਹੂੰ
ਹੁਣ ਕਹਿੰਦੇ ਗੱਲ ਵੀ ਜੇ ਚੱਲ ਰਹੀ ਹੈ ਪੰਜਾਬ 'ਚ, ਕਹਿੰਦੇ ਭਾਈ ਵੀ ਇਕੱਲਾ ਇਕੱਲਾ ਮੁੰਡਾ ਤੇ ਪੈਸੇ ਇਕੱਠੇ ਕਰੋ ਤੇ ਬਲੱਡ ਮਨੀ ਦੇ ਕੇ ਉਹਨੂੰ ਬਚਾ ਲਓ।
ਹੂੰ ਹੂੰ
ਕੀ ਗੱਲ ਬਾਈ, ਕੀ ਇਹ ਫਰਕ ਨਹੀਂ ਪਾਏਗਾ?
ਹੂੰ
ਉਹ ਤਿੰਨ ਪਰਿਵਾਰਾਂ ਨੂੰ ਫਰਕ ਪੈ ਗਿਆ, ਉਹਨਾਂ ਪਰਿਵਾਰਾਂ ਨੂੰ ਫਰਕ ਪੈ ਗਿਆ ਜਿਨ੍ਹਾਂ ਨੇ ਲੀਗਲ ਤਰੀਕੇ ਨਾਲ ਸਹੀ ਡਰਾਈਵਿੰਗ ਸਿੱਖੇ ਹੋਣ ਦੇ ਬਾਵਜੂਦ ਅਮਰੀਕਾ ਦੇ ਵਿੱਚ ਆਪਣਾ ਭਵਿੱਖ ਬਣਾਉਣਾ ਸੀਗਾ।
ਹੂੰ। ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਖਾਸ ਪ੍ਰੋਗਰਾਮ ਮੁੱਦੇ 'ਚ ਫਰਕ ਪਾਉਣ ਦੇ ਵਿੱਚ ਤੁਹਾਡਾ ਸਵਾਗਤ ਹੈ। ਇੱਕ ਵੀਡੀਓ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀ ਹੈ ਕਿ ਕਿਸ ਤਰੀਕੇ ਅਮਰੀਕਾ ਦੇ ਫਲੋਰੀਡਾ ਰਾਜ ਦੇ ਵਿੱਚ ਇੱਕ ਟਰੱਕ ਡਰਾਈਵਰ ਦੁਆਰਾ 4 ਲੇਨ ਹਾਈਵੇ ਦੇ ਉੱਪਰ ਉਸ ਥਾਂ ਤੋਂ ਯੂ ਟਰਨ ਮਾਰ ਦਿੱਤਾ ਜਾਂਦਾ ਜਿੱਥੇ ਯੂ ਟਰਨ ਮਾਰਨ ਦੀ ਜਗ੍ਹਾ ਹੀ ਨਹੀਂ ਹੁੰਦੀ। 3 ਲੋਕਾਂ ਦੀ ਉਸ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਆ। ਜਾਂਚ ਦੇ ਵਿੱਚ ਪਤਾ ਲੱਗਦਾ ਕਿ ਭਾਰਤੀ ਆ ਉਹ ਨੌਜਵਾਨ, ਪੰਜਾਬੀ ਆ, ਹਰਜਿੰਦਰ ਸਿੰਘ ਆ। ਪਰ ਉਸ ਤੋਂ ਬਾਅਦ ਕੀ ਹੁੰਦਾ ਕਿ ਅਮਰੀਕਾ ਨੇ ਟਰੱਕ ਡਰਾਈਵਰਾਂ ਦੇ ਵੀਜ਼ਿਆਂ ਦੇ ਉੱਪਰ ਰੋਕ ਲਾਉਣ ਦੀ ਗੱਲ ਆਖ ਦਿੱਤੀ ਹੈ। ਇਹ ਸਾਰੇ ਮੁੱਦੇ ਦੇ ਉੱਪਰ ਚਰਚਾ ਕਰਾਂਗੇ ਕਿ ਆਖਰ ਉਹ ਨੌਜਵਾਨ ਹਾਲਾਂਕਿ ਪਹਿਲਾਂ ਵੀ ਉਸ ਦੇ ਉੱਪਰ ਕਹਿੰਦੇ ਕਿ ਕਾਰਵਾਈ ਹੋਈ ਸੀ ਕਿ ਕਿਸੇ ਨਾ ਕਿਸੇ ਤਰੀਕੇ ਦੀ, ਕਿ ਮੁੱਦਾ ਕੀ ਆ ਜਾਂ ਫਿਰ ਭਵਿੱਖ ਦੇ ਵਿੱਚ ਬਾਕੀ ਹੋਰ ਨੌਜਵਾਨਾਂ ਦੇ ਉੱਪਰ ਕਿਸ ਤਰੀਕੇ ਦਾ ਅਸਰ ਪਵੇਗਾ। ਮੇਰੇ ਨਾਲ ਮੇਰੇ ਸਹਿਯੋਗੀ ਪ੍ਰਿੰਸ ਭਾਰਦਵਾਜ ਮੌਜੂਦ ਨੇ। ਪ੍ਰਿੰਸ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਆ। ਮਸਲਾ ਕਿਸ ਤਰੀਕੇ ਦੇਖਦੇ ਹੋ ਕਿ ਹਾਲਾਂਕਿ ਕਹਿੰਦੇ ਨੇ ਕਿ ਪਹਿਲਾਂ ਵੀ ਕਿਸੇ ਕ੍ਰਿਮੀਨਲ ਕੇਸ ਦੇ ਵਿੱਚ ਨੌਜਵਾਨ ਸੀ ਤੇ ਹੁਣ ਪੰਜਾਬ ਦੇ ਨਾਲ ਸੰਬੰਧਿਤ ਆ, ਕਿ ਅਜਿਹਾ ਇੱਕ ਗਲਤੀ ਕੀਤੀ ਕਿ ਹੁਣ ਸਾਰੇ ਭਾਰਤੀਆਂ ਨੂੰ ਜਾਂ ਫਿਰ ਹੋਰ ਬਹੁਤ ਸਾਰੇ ਵਿਦੇਸ਼ਾਂ ਦੇ ਜਿਹੜੇ ਨਾਗਰਿਕ ਨੇ ਉਹਨਾਂ ਨੂੰ ਭੁਗਤਣਾ ਪੈ ਜਾਣਾ, ਉਹਨਾਂ ਨੇ ਟਰੱਕ ਡਰਾਈਵਰਾਂ ਦੇ ਵਰਕ ਵੀਜ਼ੇ ਦੇ ਉੱਪਰ ਰੋਕ ਲਾਈ ਹੈ।
ਬਹੁਤ ਸ਼ੁਕਰੀਆ ਸੁਖਮਨ ਚੀਮਾ ਜੀ। ਸੁਖਮਨ ਜੀ, ਦਰਅਸਲ 'ਚ ਕੀ ਹੈ ਕਿ ਉਸ ਵਿਅਕਤੀ ਨੇ, ਹਰਜਿੰਦਰ ਸਿੰਘ ਨੇ ਆਪਣਾ ਭਵਿੱਖ ਸਵਾਰਨ ਦੇ ਚੱਕਰ ਦੇ ਵਿੱਚ ਨਾ ਕਰੋੜਾਂ ਲੋਕਾਂ ਦਾ ਭਵਿੱਖ ਜਿਹੜਾ ਉਹ ਦਾਅ 'ਚ ਲਾਤਾ। ਕਰੋੜਾਂ ਲੋਕਾਂ ਦਾ ਮਤਲਬ ਇਹ ਆ ਕਿ ਜਿਹੜੀਆਂ ਉਹ 5 ਕਰੋੜ ਦੇ ਕਰੀਬ ਕਿਹਾ ਜਾ ਰਿਹਾ ਕਿ ਫਾਈਲਾਂ ਦੀ ਮੁੜ ਤੋਂ ਜਾਂਚ ਹੋਏਗੀ, ਜਾਂ ਜਿਹੜੇ ਵੀਜ਼ੇ ਹਜੇ ਅਪਲਾਈ ਕੀਤੇ ਹੋਏ ਨੇ, ਫਾਈਲਾਂ ਲੱਗੀਆਂ ਹੋਈਆਂ ਨੇ, ਉਹਨਾਂ ਦੇ ਪਿੱਛੇ ਜਿਹੜੇ ਪਰਿਵਾਰ ਨੇ, ਮਤਲਬ ਕਿੰਨੇ ਪਰਿਵਾਰਾਂ ਦਾ ਭਵਿੱਖ ਉਸ ਵਿਅਕਤੀ ਨੇ ਦਾਅ 'ਤੇ ਲਾਤਾ।
ਹੂੰ ਹੂੰ
ਦੂਜੀ ਗੱਲ, ਉਸ ਵਿਅਕਤੀ ਦੇ ਉੱਤੇ ਪਹਿਲਾਂ ਮਤਲਬ ਪਹਿਲਾਂ ਉਹਨੂੰ ਟਿਕਟਾਂ ਮਿਲੀਆਂ ਹੋਈਆਂ ਨੇ ਜਾਂ ਪਹਿਲਾਂ ਵੀ ਉਸ ਦੇ ਉੱਤੇ ਇਸ ਤਰੀਕੇ ਦੇ ਗੈਰ ਕਾਨੂੰਨੀ ਤਰੀਕੇ ਨਾਲ ਕੰਮ ਕਰਨ ਦੇ ਸਾਰੇ ਦੋਸ਼ ਲੱਗਦੇ ਰਹੇ ਨੇ।
ਹੂੰ ਹੂੰ
ਉਹ ਤਾਂ ਪਹਿਲਾਂ ਅਮਰੀਕਾ ਦੇ ਵਿੱਚ ਗਿਆ ਹੀ ਗੈਰ ਕਾਨੂੰਨੀ ਤਰੀਕੇ ਨਾਲ ਹੋਇਆ, ਰਹਿ ਹੀ ਇਲੀਗਲ ਤਰੀਕੇ ਨਾਲ ਰਿਹਾ ਸੀਗਾ, ਇਲੀਗਲ ਤਰੀਕੇ ਨਾਲ ਰਹਿ ਰਿਹਾ।
ਹੂੰ ਹੂੰ
ਉੱਤੋਂ ਕੰਮ ਉਸ ਨੇ ਉਹ ਚੁਣਿਆ ਜਿਹੜੇ ਕੰਮ ਦੇ ਵਿੱਚ ਪੈਸੇ ਤਾਂ ਬਹੁਤ ਨੇ ਸੁਖਮਨ ਜੀ, ਹੈ ਨਾ, ਸਭ ਤੋਂ ਵੱਧ ਪੈਸੇ ਨੇ ਟਰੱਕਿੰਗ ਦੇ ਵਿੱਚ, ਆਪਾਂ ਨੂੰ ਪਤਾ ਹੈ।
ਬਿਲਕੁਲ। ਹੂੰ
ਪਰ ਬਈ ਜਿਹੜੀ ਡਰਾਈਵਿੰਗ ਹੈ ਸੁਖਮਨ ਜੀ, ਡਰਾਈਵਿੰਗ ਆਪਣੇ ਆਪ ਦੇ ਵਿੱਚ ਬਹੁਤ ਬਹੁਤ ਜ਼ਿੰਮੇਵਾਰੀ ਵਾਲਾ ਕੰਮ ਹੈ, ਕਿਉਂਕਿ ਡਰਾਈਵਿੰਗ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਤਾਂ ਬਚਾਉਣਾ ਹੀ ਹੈ, ਤੁਸੀਂ ਦੂਸਰੇ ਦੀ ਜਾਨ ਦੀ ਪਹਿਲ ਜਿਹੜੀ ਆ ਉਹ ਪਹਿਲਾਂ ਰੱਖਣੀ ਹੈ।
ਬਿਲਕੁਲ। ਹੂੰ
ਤੇ ਅਮਰੀਕਾ ਵਰਗੇ ਦੇਸ਼ ਦੇ ਵਿੱਚ ਮੈਂ ਤਾਂ ਇਸ ਗੱਲ ਤੋਂ ਹੈਰਾਨ ਆ ਸੁਖਮਨ ਜੀ ਕਿ ਉਸ ਵਿਅਕਤੀ ਨੂੰ ਲਾਇਸੈਂਸ ਕਿਸਨੇ ਇਸ਼ੂ ਕਰ ਦਿੱਤਾ।
ਹੂੰ ਹੂੰ ਇਹੀ ਤਾਂ ਪ੍ਰਿੰਸ ਜੀ, ਮੈਂ ਤਾਂ ਤੁਹਾਨੂੰ ਟੋਕਣਾ ਚਾਹੁੰਦਾ, ਇਹੀ ਹੁਣ ਸਵਾਲ ਹੋ ਰਹੇ ਨੇ ਕਿ ਉਸ ਨੂੰ ਜਿਹੜਾ ਵਾਸ਼ਿੰਗਟਨ ਅਤੇ ਕੈਲੀਫੋਰਨੀਆ ਦੋ ਜਗ੍ਹਾ ਤੋਂ ਲਾਇਸੈਂਸ ਮਿਲਿਆ। ਉਹ ਕਹਿੰਦੇ ਕਿ ਜਦੋਂ ਅੰਗਰੇਜ਼ੀ ਦਾ ਟੈਸਟ ਹੁੰਦਾ 12 ਸਵਾਲਾਂ ਚੋਂ 10 ਗਲਤ ਹੋ ਜਾਂਦੇ ਨੇ, ਜਦੋਂ ਟ੍ਰੈਫਿਕ ਨਿਯਮਾਂ ਦੇ ਜਿਹੜੇ ਚਿੰਨ੍ਹ ਨੇ ਉਹਨਾਂ ਦੀ ਪਛਾਣ ਕਰਾਈ ਜਾਂਦੀ ਹੈ, 4 ਦੇ ਵਿੱਚੋਂ 3 ਗਲਤ ਹੋ ਜਾਂਦੇ ਨੇ। ਉਹ ਕਹਿੰਦੇ ਕਿ ਲਾਇਸੈਂਸ ਕਿਵੇਂ ਜਾਰੀ ਹੋਇਆ?
ਮੈਨੂੰ ਲੱਗਦਾ ਕਿ ਜਿਹੜੀ ਇੱਥੋਂ ਭਾਰਤੀ ਜਿਹੜੀ ਲਾਗ ਹੈ ਨਾ, ਉਹ ਲਾਗ ਉਧਰ ਵੀ ਪਹੁੰਚ ਗਈ ਹੈ, ਉਧਰ ਥੋੜ੍ਹੇ ਰੂਪ 'ਚ ਹੋਣੀ ਆ ਪਰ ਪਹੁੰਚ ਗਈ ਆ ਉੱਥੇ, ਯਾਨੀ ਕਿ ਅੰਡਰ ਦੀ ਟੇਬਲ ਪੈਸੇ ਦੇਣ ਵਾਲੀ ਗੱਲ।
ਹੂੰ
ਜਾਂ ਫਿਰ ਇਹ ਹੈ ਕਿ ਜਿਸ ਟਰੱਕਿੰਗ ਕੰਪਨੀ ਲਈ ਉਹ ਕੰਮ ਕਰਦਾ ਸੀ, ਕਿ ਹੋ ਸਕਦਾ ਉਹ ਟਰੱਕਿੰਗ ਕੰਪਨੀ, ਕਿਉਂਕਿ ਇਹਨਾਂ ਦਾ ਵੱਡਾ ਬਿਜ਼ਨਸ ਹੁੰਦਾ ਹੈ ਟਰੱਕਿੰਗ ਕੰਪਨੀਆਂ ਦਾ, ਤਾਂ ਵੱਡਾ ਬਿਜ਼ਨਸ ਹੈ, ਤਾਂ ਉਹਨਾਂ ਦੀ ਅਦਾਰਿਆਂ ਦੇ ਵਿੱਚੋਂ ਅੱਗੇ ਕੁਝ ਭ੍ਰਿਸ਼ਟ ਅਧਿਕਾਰੀਆਂ ਦੇ ਨਾਲ ਬਣਦੀ ਹੁੰਦੀ ਹੈ, ਤੇ ਟਰੱਕਿੰਗ ਕੰਪਨੀ ਨੇ ਹੋ ਸਕਦਾ ਕਿ ਲੈ ਦੇ ਕੇ ਵੀ ਭਾਈ ਤੇਰੀ ਤਨਖਾਹ 'ਚੋਂ ਪੈਸੇ ਕੱਟਾਂਗੇ ਤੇ ਇੰਨੇ ਪੈਸੇ ਤੇਰੇ ਲਾਇਸੈਂਸ ਬਣਾਉਣ 'ਤੇ ਲੱਗਣਗੇ, ਉਹਦਾ ਲਾਇਸੈਂਸ ਹੋ ਸਕਦਾ ਕਿ ਇੱਦਾਂ ਹੀ ਅੰਡਰ ਦੀ ਟੇਬਲ ਬਣ ਗਿਆ ਹੋਵੇ, ਜਿਵੇਂ ਆਪਣੇ ਇੱਥੇ ਪੰਜਾਬ 'ਚ ਜਾਂ ਭਾਰਤ ਦੇ ਵਿੱਚ ਬਣ ਜਾਂਦੇ ਨੇ।
ਬਿਲਕੁਲ। ਹੂੰ ਹੂੰ ਬਿਲਕੁਲ।
ਹੁਣ ਤੁਸੀਂ ਆਪ ਹੀ ਦੇਖੋ ਨਾ, ਜਿਹੜੇ ਵਿਅਕਤੀ ਨੇ ਅੰਗਰੇਜ਼ੀ ਦੇ 10 ਉੱਤਰ ਨਹੀਂ ਦੇ ਪਾਇਆ, 2 ਉੱਤਰ ਸਹੀ ਦੇ ਪਾਇਆ, 4 ਸਾਈਨ ਦਿਖਾਏ ਗਏ ਉਸ ਨੂੰ, ਇੱਕ ਸਾਈਨ ਪਛਾਣ ਪਾਇਆ, ਤਾਂ ਕੀ ਉਸ ਵਿਅਕਤੀ ਨੂੰ ਨੈਤਿਕ ਤੌਰ ਦੇ ਉੱਤੇ ਹੱਕ ਹੈ ਕਿ ਉਹ ਸੜਕਾਂ ਦੇ ਉੱਤੇ ਦੰਦਨਾਉਂਦਾ ਫਿਰੇ ਤੇ ਲੋਕਾਂ ਦੀ ਜਾਨ ਨਾਲ ਖੇਡਦਾ ਫਿਰੇ?
ਹੂੰ ਬਿਲਕੁਲ। ਹੂੰ ਹੂੰ ਬਿਲਕੁਲ।
ਦੂਜੀ ਗੱਲ ਜੀ
ਹਾਲਾਂਕਿ ਮੈਂ ਇੱਥੇ ਤੁਹਾਨੂੰ ਗੱਲ ਕਰਾਂ ਕਿ ਵੱਡੀ ਗੱਲ ਤਾਂ ਇਹ ਆ ਕਿ ਕੋਈ ਨਿੱਜੀ ਵਹੀਕਲ ਨਹੀਂ, ਇੱਕ ਵਪਾਰਕ ਟਰੱਕ ਚਲਾਉਂਦਾ ਜਿਹੜਾ ਰੋਜ਼ਾਨਾ 18 ਟਾਇਰਾ ਕਿਹਾ ਜਾ ਰਿਹਾ ਕਿ ਰੋਜ਼ਾਨਾ ਉਹਨੇ ਚਲਾਉਣਾ, ਉਹਦਾ ਕੰਮ ਹੀ ਇਹੀ ਹੈ ਟਰੱਕ ਚਲਾਉਣਾ, ਕਮਰਸ਼ੀਅਲ।
ਕਮਰਸ਼ੀਅਲ ਵਹੀਕਲ ਆ ਉਹਦੇ ਕੋਲੇ।
ਬਿਲਕੁਲ
ਔਰ ਦੂਜੀ ਗੱਲ ਇਹ ਹੈ ਕਿ ਜਿਹੜਾ ਵਿਅਕਤੀ ਕਮਰਸ਼ੀਅਲ ਵਹੀਕਲ ਚਲਾ ਰਿਹਾ ਹੈ, ਉਸ ਵਿਅਕਤੀ ਨੂੰ ਆਮ ਬੰਦਾ ਜਿਹੜਾ ਕੋਈ ਕਾਰ ਚਲਾਉਂਦਾ ਹੈ ਉਸ ਦੇ ਨਾਲੋਂ ਕਈ ਗੁਣਾ ਵੱਧ ਜਿਹੜੀ ਜਾਣਕਾਰੀ ਹੈ ਟ੍ਰੈਫਿਕ ਨਿਯਮਾਂ ਤੋਂ ਲੈ ਕੇ ਗੱਡੀ ਚਲਾਉਣ ਦੀ, ਉਹ ਜ਼ਿਆਦਾ ਹੁੰਦੀ ਹੈ, ਕਿਉਂਕਿ ਉਹਨਾਂ ਦੇ ਤਜਰਬੇ ਜ਼ਿਆਦਾ ਹੁੰਦੇ ਨੇ, ਉਹਨਾਂ ਦੀ ਟ੍ਰੇਨਿੰਗ ਸਖਤ ਹੁੰਦੀ ਹੈ।
ਬਿਲਕੁਲ। ਹੂੰ
ਪਰ ਹੁਣ ਇਹਦੀ ਪਤਾ ਨਹੀਂ ਇਹਦਾ ਤਜਰਬੇ ਦੀ ਘਾਟ ਸੀ ਜਾਂ ਇਹਦੇ ਦਿਮਾਗ ਦੇ ਵਿੱਚ ਕੀ ਚੱਲ ਰਿਹਾ ਸੀ। ਪਰ ਦਿਮਾਗ ਦੇ ਵਿੱਚ ਤਾਂ ਕੀ ਚੱਲਣਾ, ਉੱਥੋਂ ਦੇ ਨਿਯਮ ਸੁਖਮਨ ਜੀ ਇੰਨੇ ਸਖਤ ਨੇ ਕਿ ਐਡੇ ਸਖਤ ਨਿਯਮਾਂ ਦੇ ਵਿੱਚ ਉੱਥੇ ਤਾਂ ਗੋਰੇ ਵੀ ਮਤਲਬ ਗਲਤੀ ਕਰਨ ਦੀ ਉਹ ਨਹੀਂ ਕਰਦੇ, ਮਤਲਬ ਹਿਮਾਕਤ ਨਹੀਂ ਕਰਦੇ ਜਾਂ 100 ਵਾਰ ਸੋਚਦੇ ਆ ਜੇ ਕਿਤੇ ਗਲਤੀ ਹੋ ਜੇ ਉਹਨਾਂ ਤੋਂ।
ਹੂੰ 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 ਹੂੰ
ਦੂਜੀ ਗੱਲ, ਕੀ ਉਸ ਵਿਅਕਤੀ ਨੂੰ ਨਹੀਂ ਪਤਾ ਸੀਗਾ ਕਿ ਭਾਈ ਇੱਥੇ ਆਪਾਂ ਯੂ ਟਰਨ ਨਹੀਂ ਲੈਣਾ? ਇੱਕ ਤੁਸੀਂ ਹੋਰ ਚੀਜ਼ ਨੋਟ ਕਰੋ, ਜਿਹੜਾ ਉਹਦੇ ਨਾਲ ਕੋ ਡਰਾਈਵਰ ਬੈਠਾ, ਉਹ ਮੋਬਾਈਲ ਫੋਨ ਦੇ ਉੱਤੇ ਲੱਗਿਆ ਹੋਇਆ।
ਹੂੰ ਬਿਲਕੁਲ।
ਜੇ ਉਹ ਸੁਚੇਤ ਹੁੰਦਾ ਸ਼ਾਇਦ, ਹਨਾ, ਸ਼ਾਇਦ ਇਹ ਮੈਂ ਉਹਦਾ ਕਸੂਰ ਨਹੀਂ ਕੱਢਦਾ ਕਿਉਂਕਿ ਇਹਨਾਂ ਦੀਆਂ ਡਿਊਟੀਆਂ ਵੰਡੀਆਂ ਹੁੰਦੀਆਂ ਨੇ।
ਹੂੰ
ਮੰਨ ਲਓ ਵੀ ਤੁਸੀਂ 18 ਘੰਟੇ ਦੀ ਰਾਈਡ ਤੇ ਚੱਲੇ ਹੋ ਤਾਂ 9 ਘੰਟੇ ਜਾਂ 5 ਘੰਟੇ 4 ਘੰਟੇ ਇੱਕ ਨੇ ਚਲਾਇਆ, ਦੂਜੇ ਨੇ ਰੈਸਟ ਕਰਨੀ ਹੈ, ਇਹ ਜ਼ਰੂਰੀ ਹੈ, ਲਾਜ਼ਮੀ ਹੈ ਉੱਥੇ ਲਈ, ਹੈ ਨਾ।
ਬਿਲਕੁਲ। ਹੂੰ ਬਿਲਕੁਲ। ਹੂੰ
ਤੇ ਲੌਗ ਬੁੱਕ ਭਰਨੀ ਪੈਂਦੀ ਹੈ ਕਿ ਇੰਨਾ ਟਾਈਮ ਰੈਸਟ ਕੀਤੀ, ਇੰਨੇ ਵਜੇ ਮੈਂ ਗੱਡੀ ਬੰਦ ਕੀਤੀ ਹੈ, ਦੂਜੇ ਨੂੰ ਫੜਾਈ, ਠੀਕ ਹੈ।
ਹੂੰ
ਉਹ ਹੋ ਸਕਦਾ ਆਪਣੀ ਡਿਊਟੀ ਤੋਂ ਮਤਲਬ ਰੁਖਸਤ ਹੋਇਆ ਬੈਠਾ ਹੋਵੇ, ਪਰ ਜੇਕਰ ਉਹ ਵਿਅਕਤੀ ਜਿਹੜਾ ਉਹਦੇ ਨਾਲ ਦਾ ਕੋ ਡਰਾਈਵਰ ਹੈ, ਜੇਕਰ ਉਹ ਮੋਬਾਈਲ ਫੋਨ ਦੇ ਵਿੱਚ ਨਾ ਰੁੱਝਿਆ ਹੁੰਦਾ ਤਾਂ ਹੋ ਸਕਦਾ ਕਿ ਉਹ ਉਸ ਨੂੰ ਦੱਸ ਦਿੰਦਾ ਕਿ ਬਾਈ ਇੱਥੇ ਆਪਾਂ ਯੂ ਟਰਨ ਨਹੀਂ ਲੈਣਾ ਹੈਗਾ, ਇੱਥੇ ਗਲਤ ਯੂ ਟਰਨ ਲਿਆ ਜਾ ਰਿਹਾ।
ਹੂੰ ਹੂੰ ਹੂੰ
ਜਾਂ ਫਿਰ ਤੁਸੀਂ ਇਹ ਦੇਖੋ ਨਾ ਸੁਖਮਨ ਜੀ, ਆਹ ਜਿਹੜੇ ਸਾਈਡ ਮਿਰਰ ਲੱਗੇ ਹੁੰਦੇ ਆ, ਚਲੋ ਸਾਨੂੰ ਤਾਂ ਮਤਲਬ ਸਾਡੇ ਪੰਜਾਬੀਆਂ ਤੇ ਭਾਰਤੀਆਂ ਦਾ ਤਾਂ ਆਪਾਂ ਛੱਡ ਹੀ ਦਈਏ ਗੱਲ ਕਰਨੀ ਵੀ ਇਹ ਤਾਂ ਸਾਈਡ ਸ਼ੀਸ਼ੇ 'ਚ ਦੇਖਦੇ ਹੀ ਨਹੀਂ ਹੈਗੇ, ਬਹੁਤ ਘੱਟ ਦੇਖਦੇ ਆ, ਕਮਰਸ਼ੀਅਲ ਵਹੀਕਲ ਵਾਲੇ ਸਾਰੇ ਦੇਖਦੇ ਆ।
ਬਿਲਕੁਲ। ਹੂੰ ਹੂੰ ਹੂੰ
ਉਸ ਵਿਅਕਤੀ ਨੇ ਇੱਕ ਵਾਰ ਵੀ ਯੂ ਟਰਨ ਲੈਣ ਤੋਂ ਪਹਿਲਾਂ ਇਹ ਨਹੀਂ ਵੇਖਿਆ ਕਿ ਮੇਰੇ ਪਿੱਛੇ ਜਿਹੜੀ ਕੋਈ ਲੇਨ ਹੈ ਜਾਂ ਮੇਰੇ ਬਰਾਬਰ ਲੇਨ ਹੈ ਉਹ ਕਿੰਨੀ ਸਪੀਡ ਵਾਲੀ ਲੇਨ ਹੈ, ਕਿਉਂਕਿ ਉੱਥੇ ਸਪੀਡ ਲੇਨਾਂ ਚੱਲਦੀਆਂ ਨੇ।
ਬਿਲਕੁਲ।
ਜਿਹਨੇ 180 ਤੇ ਜਾਣਾ ਉਹ 180 ਵਾਲੀ ਲੇਨ ਤੇ ਹੀ ਚੱਲੂਗਾ, ਜਿਹਨੇ ਘੱਟ ਲੇਨ ਤੇ ਜਾਣਾ ਉਹ ਘੱਟ ਵਾਲੀ ਲੇਨ ਤੇ ਹੀ ਚੱਲੂਗਾ।
ਹੂੰ
ਉਹਨੇ ਵੇਖਿਆ ਨਹੀਂ ਕਿ ਮੇਰੇ ਪਿੱਛੇ ਕਿਲੋਮੀਟਰ ਜਾਂ 2 ਕਿਲੋਮੀਟਰ ਪਿੱਛੇ ਕੋਈ ਵਹੀਕਲ ਆ ਰਿਹਾ, ਮਤਲਬ ਬੈਕ ਮਿਰਰ ਵੇਖ ਕੇ ਜਾਂ ਸਾਈਡ ਮਿਰਰ ਦੇਖ ਕੇ ਉਹਨੂੰ ਯੂ ਟਰਨ ਲੈਣਾ ਚਾਹੀਦਾ ਸੀ।
ਹੂੰ ਹੂੰ ਤਾਂ ਹੂੰ ਹੂੰ
ਫਿਰ ਅਗਲੀ ਗੱਲ ਯਾਰ, ਹੋਰ ਗੈਰ ਮਤਲਬ ਮਨੁੱਖੀ ਕੀ ਹੈ ਕਿ ਕਹਿੰਦੇ ਉੱਤਰ ਕੇ ਇੱਕ ਵਾਰ ਦੇਖਿਆ ਤੱਕ ਵੀ ਨਹੀਂ ਉਸ ਵਿਅਕਤੀ ਨੇ। ਜੇ ਉੱਤਰ ਕੇ ਦੇਖ ਵੀ ਲੈਂਦਾ, ਘੱਟੋ ਘੱਟ ਇਸ ਦੇ ਨਾਲ ਉਹਦੀ ਵੀਡੀਓ ਤਾਂ ਕੈਪਚਰ ਹੋ ਜਾਂਦੀ ਨਾ, ਕਿਉਂਕਿ ਉੱਥੇ ਥਾਂ ਥਾਂ ਕੈਮਰੇ ਲੱਗੇ ਹੋਏ ਆ ਜਾਂ ਉਹਦਾ ਆਪਣਾ ਡੈਸ਼ ਕੈਮ ਲੱਗਿਆ ਹੋਇਆ ਸੀਗਾ।
ਹੂੰ ਬਿਲਕੁਲ।
ਉੱਤਰ ਕੇ ਵੇਖ ਲੈਂਦਾ ਤਾਂ ਮਨੁੱਖਤਾ ਉਹਦੇ ਅੰਦਰੋਂ ਝਲਕਦੀ, ਤਾਂ ਹੋ ਸਕਦਾ ਉੱਥੋਂ ਦਾ ਕਾਨੂੰਨ ਕੁਝ ਪ੍ਰਤੀਸ਼ਤ ਉਸ ਨੂੰ ਇਸ ਗੱਲ ਦੀ ਰਾਹਤ ਦੇ ਦਿੰਦਾ।
ਤਾਂ ਪ੍ਰਿੰਸ ਜੀ, ਇੱਥੇ ਇੱਕ ਗੱਲ ਇਹ ਤਾਂ ਨਹੀਂ ਕਿ ਕਿਤੇ ਉਸਦੇ ਦਿਮਾਗ ਦੇ ਵਿੱਚ ਇਹ ਤਾਂ ਨਹੀਂ ਕਿ ਕਾਨੂੰਨ ਤਾਂ ਭਾਰਤ ਦੇ ਵਿੱਚ ਵੀ ਬਹੁਤ ਸਖਤ ਨੇ, ਪਰ ਇੱਧਰ ਚੱਲੀ ਸਾਰੇ ਰੌਂਗ ਸਾਈਡ ਜਾਂਦੇ ਨੇ, ਕੋਈ ਚੱਕਰ ਹੀ ਨਹੀਂ ਪੈਂਦਾ?
ਲੱਗ ਹੀ ਇਹ ਰਿਹਾ ਹੋਊਗਾ ਜੀ ਉਹਨੂੰ, ਪਰ ਮੈਨੂੰ ਲੱਗਦਾ ਨਹੀਂ ਹੈ ਸੁਖਮਨ ਜੀ, ਕਿਉਂਕਿ ਜਿਸ ਤਰੀਕੇ ਨਾਲ ਉੱਥੋਂ ਦਾ ਸਾਰਾ ਕਾਇਦਾ ਕਾਨੂੰਨ ਨੇ, ਔਰ ਜੇ 2018-19 ਤੋਂ ਉਹ ਟਰੱਕਿੰਗ ਦੇ ਵਿੱਚ ਸੀਗਾ ਜਾਂ ਡਰਾਈਵਿੰਗ ਦੇ ਵਿੱਚ ਸੀਗਾ, 18-19 ਵੀ ਛੱਡੋ, ਮੰਨ ਲਓ ਕਿ 3 ਸਾਲ ਤੋਂ ਵੀ ਟਰੱਕ ਜੇ ਉਹ ਚਲਾ ਰਿਹਾ ਸੀ ਵਿਅਕਤੀ, ਸਾਲ 6 ਮਹੀਨੇ ਵੀ ਬਹੁਤ ਹੁੰਦੇ ਨੇ।
ਬਿਲਕੁਲ। ਸਾਲ 6 ਮਹੀਨੇ ਵੀ ਬਹੁਤ ਹੁੰਦੇ ਆ।
ਤੁਹਾਡੇ ਕਹਿਣ ਦਾ ਭਾਵ ਇੰਨੇ 'ਚ ਤਾਂ ਬੰਦੇ ਨੂੰ ਪਤਾ ਲੱਗ ਜਾਂਦਾ ਨਾ ਕਿ ਬਾਈ ਇੱਥੇ ਵਾਲੇ ਤਾਂ ਬਹੁਤ ਸਖਤ ਨੇ, ਇੱਥੇ ਵਾਲੇ ਤਾਂ ਮਿੰਟ ਤੋਂ ਪਹਿਲਾਂ ਟਿਕਟ ਫੜਾ ਦਿੰਦੇ ਆ। ਜੇ ਟਿਕਟਾਂ 3 ਜਾਂ 4 ਤੋਂ ਵੱਧ ਕੱਟੀਆਂ ਜਾਣ ਤਾਂ ਤੁਹਾਡਾ ਲਾਇਸੈਂਸ ਕੈਂਸਲ ਹੋ ਕੇ ਜਮ੍ਹਾਂ ਹੋ ਜਾਂਦਾ, ਤਾਂ ਫਿਰ ਉਹ 1 ਸਾਲ 2 ਸਾਲ ਤੁਹਾਨੂੰ ਲਾਇਸੈਂਸ ਨਹੀਂ ਮਿਲਦਾ, ਤਾਂ ਫਿਰ ਜਾ ਕੇ ਉਦੋਂ ਬਾਅਦ ਅਪਲਾਈ ਕਰਨਾ ਪੈਂਦਾ। ਸਾਡੇ ਵਾਲਾ ਕੰਮ ਨਹੀਂ ਹੈ।
ਸਖਤੀ ਇੰਨੀ ਆ ਕਿ ਬਹੁਤਿਆਂ ਦੇ ਵੀਜ਼ੇ ਵੀ ਰੱਦ ਹੋ ਜਾਂਦੇ ਨੇ, ਕਿ ਮੁਲਕ ਵੀ ਛੱਡਣਾ ਪੈ ਜਾਂਦਾ।
ਵੀਜ਼ੇ ਰੱਦ ਹੋ ਜਾਂਦੇ ਨੇ। ਪਰ ਹੁਣ ਤੁਸੀਂ ਆਹ ਦੇਖੋ ਨਾ ਵੀ ਉਹਨੇ ਕਿੰਨੇ ਬੰਦਿਆਂ ਦੇ ਵੀਜ਼ੇ ਜਿਹੜੇ ਨੇ ਉਹਨਾਂ ਦੇ ਉੱਤੇ ਸਵਾਲੀਆ ਨਿਸ਼ਾਨ ਲਾਤਾ, ਜਿਨ੍ਹਾਂ ਦੇ ਵੀਜ਼ੇ ਹਜੇ ਲੱਗਣੇ ਸੀ, ਜਿਨ੍ਹਾਂ ਨੂੰ ਲਾਇਸੈਂਸ ਮਿਲ ਗਏ।
ਹੂੰ
ਹੁਣ ਉਹ ਅਧਿਕਾਰੀ ਵੀ ਘੇਰੇ 'ਚ ਆਉਣੇ ਚਾਹੀਦੇ ਆ, ਜਿਹੜੇ ਅਧਿਕਾਰੀਆਂ ਨੇ ਜਾਂ ਜਿਹੜੇ ਕੰਪਨੀ ਨੇ ਮੰਨ ਲਓ ਉਸ ਨੂੰ ਰੱਖਿਆ ਸੀਗਾ, ਉਸ ਦੀ ਜਾਂਚ ਪੜਤਾਲ ਕੀਤੀ ਸੀ, ਉਸ ਦੀ ਸਿਫਾਰਿਸ਼ ਕਿਹਨੇ ਕੀਤੀ ਸੀ, ਉਸ ਦਾ ਟੈਸਟ ਕਿਹਨੇ ਲਿਆ ਸੀਗਾ, ਜਾਂ ਕਿਸ ਵਿਅਕਤੀ ਨੇ ਉਸ ਨੂੰ ਲਾਇਸੈਂਸ ਇਸ਼ੂ ਕਰ ਦਿੱਤਾ ਕਿ 3 ਵਿਅਕਤੀਆਂ ਦੀ ਜਾਨ ਚਲੀ ਗਈ।
ਹੂੰ ਜਿਹੜੀ ਕੰਪਨੀ ਨੇ। ਹੂੰ
ਹੁਣ ਕਹਿੰਦੇ ਗੱਲ ਵੀ ਜੇ ਚੱਲ ਰਹੀ ਹੈ ਪੰਜਾਬ 'ਚ, ਕਹਿੰਦੇ ਭਾਈ ਵੀ ਇਕੱਲਾ ਇਕੱਲਾ ਮੁੰਡਾ ਤੇ ਪੈਸੇ ਇਕੱਠੇ ਕਰੋ ਤੇ ਬਲੱਡ ਮਨੀ ਦੇ ਕੇ ਉਹਨੂੰ ਬਚਾ ਲਓ।
ਹੂੰ ਹੂੰ
ਕੀ ਗੱਲ ਬਾਈ?
ਹੂੰ
ਮੇਰੀ ਹਮਦਰਦੀ ਉਸ ਮੁੰਡੇ ਨਾਲ ਵੀ ਹੈ, ਉਸ ਦੇ ਮਾਤਾ ਪਿਤਾ ਨਾਲ ਵੀ ਹੈ, ਪਰ ਜਿਹੜੇ ਉਹ 3 ਵਿਅਕਤੀ ਅਜਾਈਂ ਆਪਣੀ ਜਾਨ ਗਵਾ ਗਏ ਇੱਕ ਵਿਅਕਤੀ ਦੀ ਗਲਤੀ ਕਰਕੇ, ਕੀ ਇਹ ਮੁੱਦਾ ਨਹੀਂ ਹੈ?
ਹੂੰ ਹੂੰ
ਕੀ ਇਹ ਫਰਕ ਨਹੀਂ ਪਾਏਗਾ? ਉਹ 3 ਪਰਿਵਾਰਾਂ ਨੂੰ ਫਰਕ ਪੈ ਗਿਆ, ਉਹਨਾਂ ਪਰਿਵਾਰਾਂ ਨੂੰ ਫਰਕ ਪੈ ਗਿਆ ਜਿਨ੍ਹਾਂ ਨੇ ਲੀਗਲ ਤਰੀਕੇ ਨਾਲ ਸਹੀ ਡਰਾਈਵਿੰਗ ਸਿੱਖੇ ਹੋਣ ਦੇ ਬਾਵਜੂਦ ਅਮਰੀਕਾ ਦੇ ਵਿੱਚ ਆਪਣਾ ਭਵਿੱਖ ਬਣਾਉਣਾ ਸੀਗਾ।
ਹੂੰ
ਔਰ ਤੁਹਾਨੂੰ ਪਤਾ ਹੈ ਕਿ ਮਾਰਕੋ ਰੂਬੀਓ ਤੇ ਡੋਨਲਡ ਟਰੰਪ ਦੀ ਇੰਨੀ ਕੁ ਜ਼ਿਆਦਾ ਆਪਸ ਦੇ ਵਿੱਚ ਬਣਦੀ ਵੀ ਹੈ, ਔਰ ਟਰੰਪ ਸਾਹਿਬ ਇੰਨੇ ਸਖਤ ਹੋਏ ਹੋਏ ਨੇ ਵਿਦੇਸ਼ੀਆਂ ਦੇ ਸਾਰੇ ਮਾਮਲਿਆਂ ਨੂੰ ਲੈ ਕੇ।
ਬਿਲਕੁਲ। ਹੂੰ
ਇਹ ਮਾਮਲਾ ਚਾਹੇ 2 ਮਹੀਨੇ ਪਹਿਲਾਂ ਦਾ ਹੈ, ਪਰ ਤੁਸੀਂ 12 ਅਪ੍ਰੈਲ ਦਾ ਮਾਮਲਾ, ਤੁਸੀਂ ਇਹ ਦੇਖੋ ਸੰਜੀਦਗੀ ਇਸ ਚੀਜ਼ ਨੂੰ ਕਹਿੰਦੇ ਆ ਕਿ ਉੱਥੋਂ ਦੇ ਮੀਡੀਆ ਨੇ ਜਾਂ ਉੱਥੋਂ ਦੀ ਪੁਲਿਸ ਨੇ ਇੱਕ ਵੀ ਖਬਰ ਜਦੋਂ ਤੱਕ ਜਾਂਚ ਉਹਨਾਂ ਦੀ ਪੂਰੀ ਨਹੀਂ ਹੋਈ ਬਾਹਰ ਨਹੀਂ ਨਿਕਲਣ ਦਿੱਤੀ ਹੈਗੀ।
ਹੂੰ 12 ਅਪ੍ਰੈਲ ਦਾ ਮਾਮਲਾ।
ਇੱਕ ਵੀ ਵੀਡੀਓ ਹਾਂ
ਪੂਰੀ ਜਾਂਚ ਕਰਕੇ ਕਈ ਮਹੀਨਿਆਂ ਬਾਅਦ ਇਹ ਸਾਰਾ ਜਿਹੜਾ ਸੱਚ ਆ ਉਹ ਸਾਹਮਣੇ ਆਇਆ।
ਤਾਂ ਸਾਹਮਣੇ ਆਇਆ, ਤਾਂ ਇਹ ਖਬਰ ਕੱਲ੍ਹ ਤੋਂ ਲੈ ਕੇ ਹੁਣ ਤੱਕ ਟ੍ਰੈਂਡਿੰਗ ਦੇ ਵਿੱਚ ਪੰਜਾਬ ਦੇ ਵਿੱਚ ਚੱਲ ਰਹੀ ਆ ਔਰ ਹੋਰ ਚੱਲੇਗੀ। ਅਸੀਂ ਵੀ ਇਹ ਮੁੱਦਾ ਇਸ ਕਰਕੇ ਚੱਕਿਆ, ਸੁਖਮਨ ਨੇ ਵੀ ਇਸ ਮੁੱਦੇ ਦੇ ਉੱਤੇ ਕਈ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ।
ਹੂੰ
ਅਸੀਂ ਵੀ ਇਸ ਕਰਕੇ ਚੱਕਿਆ ਕਿ ਜਿਹੜੇ ਵਿਦੇਸ਼ਾਂ ਦੇ ਵਿੱਚ ਸਾਡੇ ਪੰਜਾਬੀ ਬੈਠੇ ਆ, ਭਾਰਤੀ ਬੈਠੇ ਆ, ਘੱਟੋ ਘੱਟ ਇੰਨੇ ਕੁ ਸੁਚੇਤ ਹੋ ਜਾਓ ਤੁਸੀਂ ਕਿ
ਹੂੰ ਹੂੰ ਹੂੰ
ਆਉਣ ਵਾਲੇ ਸਮੇਂ ਦੇ ਵਿੱਚ ਨਾ ਤੁਹਾਡਾ ਭਵਿੱਖ ਦਾਅ ਤੇ ਲੱਗੇ, ਨਾ ਕਿਸੇ ਹੋਰ ਦਾ ਭਵਿੱਖ ਦਾਅ ਤੇ ਲੱਗੇ ਤੇ ਨਾ ਕਿਸੇ ਦੀ ਕੀਮਤੀ ਜਾਨ ਦਾਅ ਤੇ ਲੱਗੇ।
ਹੂੰ
ਸਭ ਤੋਂ ਮਹੱਤਵਪੂਰਨ।
ਪਰ ਇਸ ਸਭ ਦੇ ਵਿਚਾਲੇ ਜਿੱਥੇ ਸੁਚੇਤ ਹੋਣ ਦੀ ਲੋੜ ਆ ਪ੍ਰਿੰਸ ਜੀ, ਉੱਥੇ ਸਿੱਧੇ ਤੌਰ ਤੇ ਜਿਸ ਤਰੀਕੇ ਤੁਸੀਂ ਗੱਲ ਕਰੀਏ ਕਿ ਮਾਰਕੋ ਰੂਬੀਓ ਤੇ ਡੋਨਲਡ ਟਰੰਪ ਦੀ ਆਪਸ ਦੇ ਵਿੱਚ ਗੂੜੀ ਬਣਦੀ ਆ ਮਿੱਤਰਤਾ, ਤਾਂ ਮਾਰਕੋ ਰੂਬੀਓ ਨੇ ਸਿੱਧੇ ਤੌਰ ਤੇ ਇੱਕ ਟਵੀਟ ਕੀਤਾ। ਉਹਨਾਂ ਕਿਹਾ ਕਿ ਜਿਹੜੇ ਵਿਦੇਸ਼ੀ ਨਾਗਰਿਕ ਇੱਥੇ ਜਿਹੜੇ ਟਰੱਕ ਡਰਾਈਵਰ ਦੇ ਵੀਜ਼ੇ ਦੇ ਉੱਪਰ ਆਉਂਦੇ ਨੇ, ਵਰਕ ਵੀਜ਼ੇ ਦੇ ਉੱਪਰ ਆਉਂਦੇ ਨੇ, ਇੱਕ ਤਾਂ ਉਹ ਜਿਹੜੇ ਅਮਰੀਕਾ ਦੇ ਲੋਕਾਂ ਨੂੰ ਜਾਨ ਦੇ, ਅਮਰੀਕਾ ਦੇ ਲੋਕਾਂ ਦੀ ਜਾਨ ਨੂੰ ਖਤਰੇ ਦੇ ਵਿੱਚ ਪਾਉਂਦੇ ਨੇ, ਤੇ ਦੂਜਾ ਇਹਨਾਂ ਦੇ ਲਈ ਇੱਕ ਬੇਰੁਜ਼ਗਾਰੀ ਵੀ ਪੈਦਾ ਕਰਦੇ ਨੇ, ਇਹਨਾਂ ਦੀਆਂ ਨੌਕਰੀਆਂ ਨੂੰ ਖਾਂਦੇ ਨੇ। ਤਾਂ ਉਹਨਾਂ ਕਿਹਾ ਕਿ ਅਸੀਂ ਸਿੱਧੇ ਤੌਰ ਤੇ ਜਿਹੜੇ ਜੋ ਵਿਦੇਸ਼ੀ ਨਾਗਰਿਕ ਵਰਕ ਵੀਜ਼ੇ ਤੇ ਟਰੱਕ ਡਰਾਈਵਰੀ ਦੇ ਵੀਜ਼ੇ ਤੇ ਆਉਂਦੇ ਆ, ਉਹਨਾਂ ਦੇ ਵੀਜ਼ੇ ਰੱਦ ਕਰਦੇ ਆ।
ਤੁਸੀਂ ਇਹ ਦੇਖੋ ਨਾ ਫਿਰ ਉਹਨੇ ਕਿੱਡੀ ਵੱਡੀ ਗੱਲ ਹੈ। ਇਹ ਸੇਮ ਉਹੀ ਗੱਲ ਹੋ ਗਈ ਜਿਵੇਂ ਆਪਾਂ ਪੰਜਾਬੀ ਜਿਹੜੇ ਪ੍ਰਵਾਸੀ ਸਾਡੇ ਕੋਲੇ ਪੰਜਾਬ ਦੇ ਵਿੱਚ ਕੰਮ ਕਰਨ ਲਈ ਆਉਂਦੇ ਨੇ, ਅਸੀਂ ਉਹਨਾਂ ਤੇ ਦੋਸ਼ ਲਾਉਂਦੇ ਆ ਵੀ ਇਹ ਇੱਥੇ ਆ ਕੇ ਇੱਕ ਤਾਂ ਗੰਦ ਪਾਉਂਦੇ ਆ, ਦੂਜੀ ਗੱਲ ਕਈ ਸਾਰੀਆਂ ਘਟਨਾਵਾਂ ਇਹ ਵਾਪਰ ਗਈਆਂ ਕਿ ਪ੍ਰਵਾਸੀਆਂ ਨੇ ਪੰਜਾਬੀਆਂ ਦੇ ਬੱਚਿਆਂ ਦਾ ਕਤਲ ਕਰ ਦਿੱਤਾ ਜਾਂ ਲੜਾਈ ਹੋ ਗਈ, ਹਨਾ, ਆਪਸੀ ਝਗੜਾ ਹੋ ਗਿਆ।
ਬਿਲਕੁਲ। ਹੂੰ
ਤੀਜੀ ਗੱਲ ਕਿ ਉਹ ਆ ਕੇ ਇੱਥੇ ਵਪਾਰ ਤੇ ਰੁਜ਼ਗਾਰ ਖਾ ਗਏ, ਕਿਉਂਕਿ ਘੱਟ ਦਿਹਾੜੀਆਂ ਤੇ ਵੀ ਕੰਮ ਕਰ ਲੈਂਦੇ ਆ ਤੇ ਹਰ ਕੰਮ ਕਰ ਲੈਂਦੇ ਆ।
ਬਿਲਕੁਲ
ਇਹੀ ਗੱਲ ਸੇਮ ਉਹਨਾਂ ਨੇ ਅਮਰੀਕਾ ਦੇ ਵਿੱਚ ਲਾਗੂ ਕਰਤੀ ਕਿ ਭਾਈ ਤੁਸੀਂ ਤਾਂ ਸਾਡੀਆਂ ਜਾਨਾਂ ਨਾਲ ਖੇਡਣ ਲੱਗ ਗਏ ਹੋ।
ਸੇਮ, ਬਿਲਕੁਲ। ਹੂੰ
ਤੁਸੀਂ ਪੰਜਾਬੀਆਂ ਦਾ ਕਿੱਡਾ ਵੱਡਾ ਭਰੋਸਾ ਹੈ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ, ਇੰਗਲੈਂਡ ਦੇ ਵਿੱਚ, ਯੂਰਪ ਦੇ ਵਿੱਚ, ਮਤਲਬ ਪੰਜਾਬੀ ਮੰਤਰੀ ਤੱਕ ਬਣਦੇ ਆ ਉੱਥੇ ਔਰ ਪ੍ਰਧਾਨ ਮੰਤਰੀ ਤੱਕ ਬਣਨ ਦੀ ਮਤਲਬ ਖਾਹਿਸ਼ ਹੈ ਜਾਂ ਚਾਂਸ ਹੈਗੇ ਨੇ ਆਉਣ ਵਾਲੇ ਸਮੇਂ ਦੇ ਵਿੱਚ।
ਬਿਲਕੁਲ ਬਿਲਕੁਲ। ਹੂੰ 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 ਵੱਡੇ ਵੱਡੇ ਅਹੁਦਿਆਂ ਤੇ ਨੇ ਹਰੇਕ ਦੇਸ਼ ਦੇ ਵਿੱਚ।
ਅਮਰੀਕਾ ਦੀ ਨਹੀਂ ਕਿਤੇ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਨੇ। ਤੇ ਮਤਲਬ ਕਿੰਨੇ ਵਿਅਕਤੀਆਂ ਦੀ ਜਾਨ ਦੇ ਨਾਲ ਉਹ ਵਿਅਕਤੀ ਇੱਕ ਦੀ ਗਲਤੀ ਕਰਕੇ, ਚਲੋ ਮੰਨ ਲਿਆ ਕਿ ਐਕਸੀਡੈਂਟ ਜਿਹੜਾ ਹਾਦਸਾ ਹੁੰਦਾ ਕਦੇ ਵੀ ਕੋਈ ਜਾਣਬੁੱਝ ਕੇ ਨਹੀਂ ਕਰਦਾ, ਪਰ ਸੁਚੇਤ ਹੋਣਾ ਤਾਂ ਸਭ ਤੋਂ ਪਹਿਲੀ ਨਿਸ਼ਾਨੀ ਹੈ ਨਾ।
ਬਿਲਕੁਲ।
ਹੁਣ ਕਿੰਨੇ ਪੰਜਾਬੀ ਨੇ ਜਿਹੜੇ ਬਾਈ ਉਹਨਾਂ ਦਾ ਭਵਿੱਖ ਦਾਅ ਤੇ ਲੱਗ ਗਿਆ, ਕਿੰਨੇ ਭਾਰਤੀ ਨੇ ਜਿਹੜੇ ਉਹਨਾਂ ਦਾ ਭਵਿੱਖ ਉਸ ਇੱਕ ਵਿਅਕਤੀ ਕਰਕੇ ਦਾਅ ਤੇ ਲੱਗ ਗਿਆ।
ਹੂੰ ਤਾਂ ਬਹੁਤ ਧੰਨਵਾਦ ਪ੍ਰਿੰਸ ਜੀ ਇਸ ਮਸਲੇ ਦੇ ਉੱਪਰ ਚਰਚਾ ਕਰਨ ਦੇ ਲਈ। ਤਾਂ ਉਹ ਮਸਲਾ ਜਿਹੜਾ ਅਮਰੀਕਾ ਦੇ ਫਲੋਰੀਡਾ ਤੋਂ ਸਾਹਮਣੇ ਆਇਆ ਕਿ ਇੱਕ ਨੌਜਵਾਨ ਨੇ ਇਹ ਅਜਿਹੀ ਗਲਤੀ ਕੀਤੀ ਕਿ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਜਾਨ ਚਲੀ ਜਾਂਦੀ ਹੈ, ਪਰ ਉਸ ਤੋਂ ਬਾਅਦ ਜੋ ਐਕਸ਼ਨ ਅਮਰੀਕਾ ਕਰ ਰਿਹਾ, ਮਾਰਕੋ ਰੂਬੀਓ ਕਰ ਰਹੇ ਨੇ ਕਿ ਕਿਸ ਤਰੀਕੇ ਵਿਦੇਸ਼ੀ ਟਰੱਕ ਡਰਾਈਵਰਾਂ ਦੇ ਵੀਜ਼ਿਆਂ ਦੇ ਉੱਪਰ ਰੋਕ ਲਾਈ ਆ, ਤਾਂ ਇਸ ਦੇ ਨਾਲ ਹੁਣ ਕਿੰਨੇ ਕੁ ਲੋਕਾਂ ਤੇ ਫਰਕ ਪਵੇਗਾ ਜਾਂ ਫਿਰ ਜਿਹੜੇ ਉੱਥੇ ਟਰੱਕ ਡਰਾਈਵਰ ਨੇ ਉਹਨਾਂ ਦੇ ਵੀਜ਼ਿਆਂ ਦੀ ਜਾਂਚ ਹੋਣੀ ਆ, ਕਿੰਨਾ ਕੁ ਫਰਕ ਪੈਣ ਵਾਲਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਜੇਕਰ ਪ੍ਰੋਗਰਾਮ ਚੰਗਾ ਲੱਗਿਆ, ਅੱਗੇ ਸ਼ੇਅਰ ਕਰ ਦਿਓ। ਧੰਨਵਾਦ।